ਵੀਰ ਜੀ, ਮੀਂਹਾਂ ਦੇ ਵਿੱਚ ਡਿੱਗ ਪਈ ਆ ਛੱਤ।
ਹਾਂਜੀ।
ਸਮਾਨ ਮੇਰਾ ਬਾਹਰ ਪਿਆ ਜੀ, ਮੈਂ ਤੰਬੂ ਲਾ ਕੇ ਸਮਾਨ ਬਾਹਰ ਰੱਖਿਆ ਹੋਇਆ ਵਾ।
ਹਾਂਜੀ।
ਹਾਂਜੀ, ਤੇ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਚਾਹੀਏ ਜੀ ਕਮਰਾ, ਮੇਰੇ ਬਾਥਰੂਮ ਵੀ ਡਿੱਗਣ ਵਾਲੇ ਆ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੇ ਜੀ ਚਾਰ ਸੀਗੇ, ਦੋ ਕਾਕੇ ਮੇਰੇ ਇਲਾਜ ਕੋਲੋਂ ਚਲੇ ਗਏ ਆ, ਹੁਣ ਮੇਰਾ ਕਾਕਾ ਤੇ ਗੁੜੀਆ ਹੀ ਆ ਜੀ।
ਹਾਂਜੀ।
ਹਾਂਜੀ।
ਉਹਨਾਂ ਨੂੰ ਕੀ ਗੱਲ ਹੋਈ ਸੀ?
ਉਹਨਾਂ ਦਾ ਜੀ ਇਸ ਤਰ੍ਹਾਂ ਮੰਜੇ ਤੇ ਹੀ ਰਿਹਾ ਵਾ ਜੀ 8 ਸਾਲ ਕਾਕਾ ਮੇਰਾ, 8 ਸਾਲ ਬਾਅਦ ਮੁੱਕ ਗਿਆ।
ਹਾਂਜੀ। ਹੂੰ।
ਇੱਕ 1.75 ਸਾਲ ਦਾ ਸੀ ਜੀ, ਉਹ ਵੀ ਇਲਾਜ ਕੋਲੋਂ ਹੀ ਚਲਾ ਗਿਆ।
ਤੇ ਪਤੀ ਤੁਹਾਡੇ ਕੀ ਕੰਮ ਕਰਦੇ ਆ?
ਉਹ ਜੀ ਇਸ ਤਰ੍ਹਾਂ ਦਿਹਾੜੀ ਦਾ ਪਾਈ ਆ ਜੀ।
ਦੇ ਡੱਬਾ ਕਰਦੇ ਆ।
ਹਾਂਜੀ।
ਤੇ ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਗੁਜ਼ਾਰਾ ਇਸ ਤਰ੍ਹਾਂ ਹੀ ਵੀਰ ਜੀ, ਦਿਹਾੜੀ ਧੱਪਾ ਕਰਕੇ ਲਿਆਉਂਦੇ ਆ ਤੇ ਫੇਰ ਹੀ ਵੀਰ ਜੀ ਗੁਜ਼ਾਰਾ ਹੁੰਦਾ ਵਾ।
ਹਾਂਜੀ।
ਹਾਂਜੀ।
ਤੇ ਹੁਣ ਤੁਸੀਂ ਬਿਨਾਂ ਛੱਤ ਤੋਂ ਰਹਿ ਰਹੇ ਹੋ?
ਬਿਨਾਂ ਛੱਤ ਤੋਂ ਵੀਰ ਜੀ, ਤਰਪਾਲ ਦੇ ਥੱਲੇ ਸਮਾਨ ਪਿਆ ਆ ਮੇਰਾ, ਬਿਨਾਂ ਛੱਤ ਤੋਂ ਆ ਜੀ।
ਓਕੇ।
ਹਾਂਜੀ, 75290 94907।
ਹਾਂਜੀ। ਇੱਕ ਵਾਰੀ ਦੁਬਾਰਾ ਦੱਸ ਦਿਓ।
75290 94907।
ਨਾਂ ਦੱਸ ਦਿਓ ਆਪਦਾ।
ਮੇਰਾ ਨਾਂ ਨੀਲਮ ਆ ਜੀ।
ਹਾਂਜੀ।
ਹਾਂਜੀ। ਬੇਟੇ ਮੇਰੇ ਦਾ ਨਾਂ ਜੀ ਸਾਗਰ, ਘਰਿਆਲਾ ਜੀ।
ਪਿੰਡ ਕਿਹੜਾ? ਉਹ ਪੱਟੀ ਲਾਗੇ ਜਿਹੜਾ ਕਰਿਆ
ਹਾਂਜੀ।
ਤੇਰਾ?
ਵੀਰ ਜੀ ਸੁਮਨ।
ਕਿਹੜਾ ਪਿੰਡ ਆ?
ਘਰਿਆਲਾ।
ਤੇ ਕੀ ਗੱਲ ਹੋਈ ਹੈ, ਛੱਤ ਕਿਸ ਤਰ੍ਹਾਂ ਡਿੱਗੀ?
ਵੀਰ ਜੀ, ਸਾਡੀ ਛੱਤ ਡਿੱਗ ਪਈ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਸਰਪੰਚ ਮੈਂਬਰ ਨੇ ਵੀ। ਅਸੀਂ ਜਿਹਦੇ ਕੋਲ ਜਾਂਦੇ ਉਹ ਵੀ ਕਹਿ ਦਿੰਦਾ ਕਿ ਨਹੀਂ।
ਸਰਪੰਚ ਨੇ ਵੀ ਨਹੀਂ ਕੀਤੀ?
ਹਾਂਜੀ, ਨਹੀਂ, ਉਹਨਾਂ ਨੇ ਵੀ ਜਵਾਬ ਦੇ ਦਿੱਤਾ ਸਾਨੂੰ।
ਸਰਪੰਚ ਵਾਲੇ ਗਏ ਹੋਏ ਆ?
ਹਾਂਜੀ।
ਤਾਂ ਫਿਰ ਕੀ ਆਂਦੇ?
ਉਹਨਾਂ ਨੇ ਕਿਹਾ ਨਹੀਂ, ਤੁਹਾਡਾ ਕੋਠਾ ਨਹੀਂ ਆਇਆ।
ਹੂੰ।
ਅਸੀਂ ਬੜੀ ਵਾਰ ਗਏ ਆ ਤੇ ਹੁਣ ਸਾਡੀ ਛੱਤ ਡਿੱਗ ਗਈ ਤੇ ਅਸੀਂ ਤਰਪਾਲ ਲਾ ਕੇ ਬੈਠੇ ਹੋਏ ਆ।
ਤੇ ਤੇ ਕਿੰਨਾ ਕੁ ਜਿਹੜਾ ਮੁਸ਼ਕਲਾਂ ਦਾ ਤੁਹਾਨੂੰ ਇਹ ਸਾਹਮਣਾ ਕਰਨਾ ਪੈ ਰਿਹਾ?
ਬੜਾ ਵੀਰ ਜੀ, ਸਾਨੂੰ ਪਤਾ ਜਿਵੇਂ ਬਾਰਿਸ਼ ਹੁੰਦੀ ਅਸੀਂ ਕਿਵੇਂ ਰਹਿੰਦੇ ਕਰਦੇ ਆ।
ਹੂੰ।
ਸਾਡੀ ਕਿਸੇ ਨੇ, ਸਾਡੇ ਭੈਣ ਭਰਾਵਾਂ ਨੇ ਵੀ ਨੀ ਸਾਡੇ ਪੁੱਛਿਆ।
ਇਹ ਰਿਸ਼ਤੇਦਾਰ ਨੇ ਕੋਈ ਮਦਦ ਨਹੀਂ ਕੀਤੀ?
ਨਹੀਂ ਵੀਰ ਜੀ, ਉਹਨਾਂ ਨੇ ਵੀ ਸਾਨੂੰ ਘਰੋਂ ਕੱਢਤਾ।
ਹੂੰ।
ਬਾਬੇ ਸ਼ੇਰ ਸ਼ਾਹ ਮੰਮਾ ਮੇਰੀ ਦੁਕਾਨ ਲਾ ਕੇ ਤੇਲ ਪ੍ਰਸ਼ਾਦ ਦੀ ਤੇ ਫੇਰ ਅਸੀਂ ਗੁਜ਼ਾਰਾ ਕਰਦੇ ਘਰ ਦਾ, ਤੇ ਪਾਪਾ ਮੇਰੇ ਐਵੇਂ ਦਿਹਾੜੀ ਧੱਪਾ ਕਰਦੇ ਆ।
ਹਾਂਜੀ।
ਹਾਂਜੀ। ਤੇ ਅਸੀਂ ਇਹੀ ਕਹਿੰਦੇ ਕਿ ਸਾਡਾ ਕੋਈ ਨਾ ਕੋਈ ਮਦਦ ਕਰ ਦਿਓ।
ਤਾਂ ਮੰਨ ਲਓ ਕਿ ਜੇ ਕਿਸੇ ਨੇ ਕੋਈ ਸੰਪਰਕ ਕਰਨਾ ਹੋਵੇ, ਤੁਹਾਡਾ ਕੋਈ ਫੋਨ ਨੰਬਰ?
ਹਾਂਜੀ।
ਕਿੰਨਾ ਨੰਬਰ?
75290 94907।
ਹਾਂਜੀ। ਇੱਕ ਵਾਰੀ ਦੁਬਾਰਾ ਦੱਸ ਦਿਓ।
75290 94907।
ਪਿੰਡ ਦੱਸ ਦਿਓ।
ਘਰਿਆਲਾ।